ਕੀ ਤੁਸੀਂ ਜਾਣਦੇ ਹੋ ਇੱਕ ਅਜਿਹੇ ਵਿਗਿਆਨੀ ਦੇ ਬਾਰੇ ਦੇ ਵਿੱਚ ਜਿਸ ਨੇ ਨਹਾਉਂਦੇ ਨਹਾਉਂਦੇ ਹੀ ਦੁਨੀਆ ਬਦਲ ਦਿੱਤੀ? ਜੀ ਹਾਂ, ਇਹ ਕਹਾਣੀ ਹੈ ਮਹਾਨ ਗਣਿਤਜ ਅਤੇ ਵਿਗਿਆਨੀ Archimedes ਦੀ। ਉਹਨਾਂ ਦੀਆਂ ਖੋਜਾਂ ਨੇ ਨਾ ਸਿਰਫ ਵਿਗਿਆਨ ਦੀ ਦੁਨੀਆ ਨੂੰ ਹਿਲਾਇਆ, ਬਲਕਿ ਉਹਨਾਂ ਨੂੰ ਵੀ ਇਤਿਹਾਸ ਵਿੱਚ ਅਮਰ ਕਰ ਦਿੱਤਾ। ਆਓ ਜਾਣਦੇ ਹਾਂ ਉਹਨਾਂ ਦੀ ਰੋਮਾਂਚਿਕ ਅਤੇ ਮਜ਼ੇਦਾਰ ਕਹਾਣੀ। ਇਹ ਗੱਲ ਹੈ ਪ੍ਰਾਚੀਨ ਯੂਨਾਨ ਦੇ ਸ਼ਹਿਰ ਸੈਰਾਕਿਊਜ਼ ਦੀ, ਜਿੱਥੇ ਰਾਜਾ ਹਰੋਨ ਦੋ ਨੇ ਸੋਨੇ ਦਾ ਤਾਜ ਬਣਵਾਇਆ। ਪਰ ਰਾਜੇ ਨੂੰ ਸ਼ੱਕ ਸੀ ਕਿ ਤਾਜ ਵਿੱਚ ਚਾਂਦੀ ਮਿਲਾਈ ਗਈ ਹੋਵੇਗੀ। ਹੁਣ ਸਵਾਲ ਇਹ ਸੀ ਕਿ ਬਿਨਾਂ ਤਾਜ ਨੂੰ ਨੁਕਸਾਨ ਪਹੁੰਚਾਏ ਇਸ ਨੂੰ ਕਿਵੇਂ ਪਤਾ ਕੀਤਾ ਜਾਵੇ। ਰਾਜੇ ਨੇ ਇਹ ਚੁਣੌਤੀ ਦਿੱਤੀ Archimedes ਨੂੰ, ਜੋ ਗਣਿਤ ਅਤੇ ਵਿਗਿਆਨ ਦੇ ਮਹਾਨ ਮਾਹਰ ਮੰਨੇ ਜਾਂਦੇ ਸਨ। ਇੱਕ ਦਿਨ Archimedes ਆਪਣੇ ਗੁਸਲਖਾਨੇ ਵਿੱਚ ਗਏ। ਜਿਵੇਂ ਹੀ ਉਹ ਪਾਣੀ ਵਿੱਚ ਡੁੱਬੇ, ਉਹਨਾਂ ਨੇ ਵੇਖਿਆ ਕਿ ਪਾਣੀ ਬਾਥ ਟੱਬ ਤੋਂ ਬਾਹਰ ਝਲਕਣ ਲੱਗਾ। ਉਦੋਂ ਹੀ ਉਹਨਾਂ ਨੂੰ ਇਹ ਆਈਡੀਆ ਆਇਆ ਜਿਸ ਨੇ ਇਤਿਹਾਸ ਨੂੰ ਹੀ ਬਦਲ ਦਿੱਤਾ। Archimedes ਚੀਕਦੇ ਹੋਏ ਨੰਗੇ ਪੈਰ ਸੜਕਾਂ ਤੇ ਦੌੜੇ ਅਤੇ ਕਹਿੰਦੇ ਗਏ, "ਯੂਰੇਕਾ, ਮੈਂ ਲੱਭ ਲਿਆ।" ਉਹਨਾਂ ਨੂੰ ਸਮਝ ਆਇਆ ਕਿ ਜੋ ਚੀਜ਼ ਪਾਣੀ ਵਿੱਚ ਡੁਬਾਈ ਜਾਂਦੀ ਹੈ, ਉਹ ਆਪਣੇ ਵੋਲੀਅਮ ਦੇ ਬਰਾਬਰ ਪਾਣੀ ਨੂੰ ਹਟਾਉਂਦੀ ਹੈ। ਜਾਣੀ ਜੇ ਤਾਜ ਵਿੱਚ ਚਾਂਦੀ ਮਿਲਾਈ ਗਈ ਹੋਵੇਗੀ ਤਾਂ ਉਹ ਪਾਣੀ ਜ਼ਿਆਦਾ ਹਟਾਏਗੀ, ਕਿਉਂਕਿ ਚਾਂਦੀ ਸੋਨੇ ਨਾਲੋਂ ਹਲਕੀ ਹੁੰਦੀ ਹੈ। ਅਤੇ ਇਹੀ ਹੋਇਆ। ਜਦੋਂ Archimedes ਨੇ ਤਾਜ ਦੀ ਤੁਲਨਾ ਇੱਕ ਸੋਨੇ ਦੀ ਇੱਟ ਨਾਲ ਕੀਤੀ ਤਾਂ ਤਾਜ ਨੇ ਜ਼ਿਆਦਾ ਪਾਣੀ ਹਟਾਇਆ। ਇਸ ਦਾ ਮਤਲਬ ਇਹ ਸੀ ਕਿ ਤਾਜ ਵਿੱਚ ਚਾਂਦੀ ਮਿਲਾਈ ਗਈ ਸੀ। ਇਸ ਖੋਜ ਨੇ ਸਿਰਫ ਰਾਜੇ ਦੀ ਸਮੱਸਿਆ ਦਾ ਹੱਲ ਹੀ ਨਹੀਂ ਕੀਤਾ, ਬਲਕਿ ਇਸ ਖੋਜ ਨੇ ਵਿਗਿਆਨ ਲਈ ਵੀ ਇੱਕ ਨਵੀਂ ਬੁਨਿਆਦ ਬਣਾਈ, ਜਿਸ ਨੂੰ ਅੱਜ ਅਸੀਂ ਤੈਰਨ ਦਾ ਨਿਯਮ ਜਾਂ ਬਿਉਂਸੀ ਦਾ ਸਿਧਾਂਤ ਕਹਿੰਦੇ ਹਾਂ। ਪਰ Archimedes ਇੱਥੇ ਹੀ ਨਹੀਂ ਰੁਕੇ। ਉਹਨਾਂ ਨੇ ਗਣਿਤ, ਜਾਮਿਤੀ ਅਤੇ ਭੌਤਿਕੀ ਵਿਗਿਆਨ ਵਿੱਚ ਕਈ ਅਦਭੁਤ ਖੋਜਾਂ ਵੀ ਕੀਤੀਆਂ। ਉਹਨਾਂ ਨੇ ਦੱਸਿਆ ਕਿ ਕਿਵੇਂ ਇੱਕ ਗੋਲੇ ਦਾ ਵੋਲੀਅਮ ਉਸ ਸਿਲੰਡਰ ਦੇ ਵੋਲੀਅਮ ਦੇ ਦੋ ਤਿਹਾਈ ਹੁੰਦਾ ਹੈ, ਜਿਸ ਵਿੱਚ ਗੋਲਾ ਪੂਰੀ ਤਰ੍ਹਾਂ ਫਿੱਟ ਹੋ ਜਾਂਦਾ ਹੈ। ਇਹ ਉਹਨਾਂ ਦੀ ਸਭ ਤੋਂ ਉੱਤਮ ਖੋਜ ਸੀ ਅਤੇ ਉਹਨਾਂ ਨੇ ਇੱਛਾ ਜਤਾਈ ਕਿ ਇਹ ਖੋਜ ਉਹਨਾਂ ਦੀ ਸਮਾਧੀ ਤੇ ਵੀ ਲਿਖੀ ਜਾਵੇ। Archimedes ਨੇ ਸਿਰਫ ਗਣਿਤ ਵਿੱਚ ਹੀ ਇਨਕਲਾਬ ਨਹੀਂ ਲਿਆਂਦਾ, ਬਲਕਿ ਉਹਨਾਂ ਨੇ ਜੰਗਾਂ ਵਿੱਚ ਵੀ ਆਪਣੀ ਪ੍ਰਤਿਭਾ ਦਿਖਾਈ। ਜਦੋਂ ਰੋਮਨ ਫੌਜ ਨੇ ਸੈਰਾਕਿਊਜ਼ ਤੇ ਹਮਲਾ ਕੀਤਾ ਤਾਂ ਉਹਨਾਂ ਨੇ ਆਪਣੇ ਅਵਿਸ਼ਕਾਰਾਂ ਨਾਲ ਦੁਸ਼ਮਣਾਂ ਨੂੰ ਹੈਰਾਨ ਕਰ ਦਿੱਤਾ, ਜਿਹੜੀਆਂ ਰੋਮਨ ਜਹਾਜ਼ਾਂ ਨੂੰ ਉਠਾ ਕੇ ਉਲਟਾ ਦਿੰਦੀਆਂ ਸਨ। ਕੁਝ ਲੋਕ ਇਹ ਵੀ ਮੰਨਦੇ ਹਨ ਕਿ ਉਹਨਾਂ ਨੇ ਦਾਪੜਿਆਂ ਨਾਲ ਸੂਰਜ ਦੀਆਂ ਕਿਰਨਾਂ ਵਰਤ ਕੇ ਰੋਮਨ ਜਹਾਜ਼ਾਂ ਨੂੰ ਸਾੜ ਦਿੱਤਾ ਸੀ। ਪਰ Archimedes ਦੀ ਕਹਾਣੀ ਦਾ ਅੰਤ ਇੰਨਾ ਸੁਖਦ ਨਹੀਂ ਸੀ। ਜਦੋਂ ਰੋਮਨ ਸੈਰਾਕਿਊਜ਼ ਤੇ ਕਬਜ਼ਾ ਕਰਨ ਵਿੱਚ ਸਫਲ ਹੋਏ ਤਾਂ ਇੱਕ ਸਿਪਾਹੀ ਨੇ Archimedes ਨੂੰ ਮਾਰ ਦਿੱਤਾ, ਜਦੋਂ ਕਿ ਉਹ ਆਪਣੇ ਗਣਿਤੀ ਚਿੱਤਰਾਂ ਵਿੱਚ ਡੁੱਬੇ ਹੋਏ ਸਨ। ਕਿਹਾ ਜਾਂਦਾ ਹੈ ਕਿ ਮਰਨ ਤੋਂ ਪਹਿਲਾਂ ਵੀ ਉਹਨਾਂ ਨੇ ਕਿਹਾ, "ਮੇਰੇ ਗੋਲੇ ਨੂੰ ਨਾ ਛੇੜੋ।" Archimedes ਦੀਆਂ ਖੋਜਾਂ ਸਾਨੂੰ ਅੱਜ ਵੀ ਪ੍ਰੇਰਨਾ ਦਿੰਦੀਆਂ ਹਨ। ਉਹਨਾਂ ਦੀ ਗਿਣਤੀ ਅਤੇ ਵਿਗਿਆਨ ਸੋਚ ਨੇ ਸਾਨੂੰ ਦਿਖਾਇਆ ਕਿ ਕਿਵੇਂ ਸਹੀ ਸਵਾਲ ਪੁੱਛਣ ਨਾਲ ਦੁਨੀਆ ਨੂੰ ਬਦਲਣ ਵਾਲੇ ਜਵਾਬ ਮਿਲ ਸਕਦੇ ਹਨ। ਤਾਂ ਦੋਸਤੋ, ਜੇ ਤੁਹਾਨੂੰ Archimedes ਦੀ ਇਹ ਕਹਾਣੀ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰੋ ਯਾਰ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਧੰਨਵਾਦ।